ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਜਿਹੜੇ ਦੋਹਰੇ ਮਾਪਦੰਡ ਨੇ, ਚਰਿੱਤਰ ਨੇ, ਅੱਜ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤੇ ਚੌਵੀ ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ ਕਿਵੇਂ ਉਹਨੂੰ ਸਾਫ਼ ਕਰਕੇ, ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ, ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ ਸੈਕਸ਼ਨ ਸੱਤ ਸੱਤ ਏ, ਸੈਕਸ਼ਨ ਤੇਰਾਂ criminal misconduct by public servant, Prevention of Corruption Act ਥੱਲੇ ਚਾਰ ਸੌ ਨੌਂ ਥੱਲੇ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਨੌਂ criminal breach of trust by public servant ਜਿਹ 'ਚ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਵੀਹ ਆਫ ਆਈਪੀਸੀ ਚੀਟਿੰਗ ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ, ਚਾਰ ਸੌ ਪੈਂਹਠ ਆਫ ਆਈਪੀਸੀ ਫੋਰਜਰੀ ਕਰਨੀ, ਚਾਰ ਸੌ ਸਤਾਹਠ ਆਫ ਆਈਪੀਸੀ ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ, ਔਰ ਚਾਰ ਸੌ ਇਕਹੱਤਰ। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜੋ ਤੇ ਘੱਟੋ ਘੱਟ ਦਸ ਸਾਲ, ਪੰਜ ਸਾਲ, ਸੱਤ ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਲਪੁਰ B D O Hoshiarpur to, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ। ਵਿਖਾ ਦੀ ਮੇਰਾ ਵੀਰ, ਆ ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ, ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ ਆ। ਇਹ ਨਹੀਂ, ਇਹ ਅਗਲੀ ਦਿਖਾ, ਅਗਲੀ ਮੇਰਾ ਵੀਰ, ਅਗਲੀ, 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 ਨੈਕਸਟ, ਨੈਕਸਟ। ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ, ਮੈਂ ਦੇ ਦੂੰ। ਆ ਆ ਆ ਦਿਖਾਈ ਚਿੱਠੀ ਪਿਛਲੀ, ਚੱਲ। ਆ ਰਾਜਕੁਮਾਰ ਚੱਬੇਵਾਲ ਆ ਥੱਲੇ। ਚਲੋ ਆ ਮੈਂ ਦਊਂਗਾ, ਤੁਹਾਡੇ ਕੋਲ ਮਿਸਿੰਗ ਹੈ। ਆ ਚਿੱਠੀ ਮੈਂ ਦੇ ਰਿਹਾ ਜੀ। ਜਦੋਂ ਇਹ ਉਹ ਪੈਸੇ ਨੇ, ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ, ਗਲਤ ਤਾਂ ਕੰਮ ਉਹ ਵੀ ਆ, ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ। ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ ਛਿਆਲੀ ਸੌ ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ ਦਸ ਹਜ਼ਾਰ ਤੋਂ ਵੱਧ ਤੋਂ ਵੱਧ ਪੈਂਤੀ ਹਜ਼ਾਰ ਰੁਪਈਆ ਓਨਲੀ, ਛਿਆਲੀ ਸੌ ਇੱਕ ਬੈਨੀਫੀਸ਼ਰੀ ਦੋ ਹਜ਼ਾਰ ਇੱਕੀ ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, ਅ ਚੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ। ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ, ਦਿਖਾਈ। ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਆਹ ਵਿਖਾਈ। ਔਰ ਇਹ ਜੁਆਇਨਿੰਗ ਚ ਕਿਤੇ ਨਾ ਸਮਝ ਲਿਓ ਇਹਦਾ ਹੱਥ ਹੈ ਇਕੱਲੇ ਦਾ, ਇਹ ਤਾਂ ਇਨਕੁਆਇਰੀ ਅਫਸਰ ਸੀ। ਉਹਨੇ ਫਾਈਲ ਰੱਖੀ ਚੱਬੇਵਾਲ ਸਾਹਿਬ ਅੱਗੇ, ਕਹਿੰਦਾ ਆ ਆ ਗਏ ਜੀ ਸਾਰੇ ਤੱਥ ਜੀ ਚ ਕੌਣ ਲਿਖ ਰਿਹਾ ਹੈ? B D P O, D C, I G, D I G, S S P, ਮਤਲਬ ਸਭ ਦੀ ਚਿੱਠੀ ਲਿਖੀ ਹੈ ਕਿ open and shut case ਔਰ ਫੋਰਜਰੀ ਆਫ ਡਾਕੂਮੈਂਟਸ ਹੈ, ਸਰਕਾਰੀ ਡਾਕੂਮੈਂਟਸ ਫੋਰਜਰੀ ਗਰੀਬ ਲੋਕਾਂ ਨਾਲ, ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦੇ ਹੀ ਨਹੀਂ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ, ਝੂਠੇ ਬੰਦੇ ਖੜੇ ਕਰ ਲਏ। ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ, ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ, ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ। ਕਮਾਲ ਦੀ ਗੱਲ ਇਹ ਹੈ, ਜਿਹਨੂੰ ਅੰਦਰ ਜਾਣਾ ਚਾਹੀਦਾ ਸੀ ਔਰ ਜਿਹਦੇ ਖਿਲਾਫ ਇਨਕੁਆਇਰੀ ਇਹ ਆਪ ਕਰਾ ਰਹੇ ਸੀ, ਆਪ ਇਹਨਾਂ ਸ਼ਿਕਾਇਤ ਕਰਤਾ ਵੀ ਕੌਣ? ਪਿੰਡਾਂ ਦੇ ਪੰਚ ਸਰਪੰਚ। ਇਹ 'ਚ ਮੈਂ ਘੱਟੋ ਘੱਟ ਪੰਦਰਾਂ ਵੀਹ ਸ਼ਿਕਾਇਤ ਕਰਤਿਆਂ ਦੀ ਤੁਹਾਨੂੰ ਐਪਲੀਕੇਸ਼ਨ ਲਾਈ ਹੈ, ਜਿਹੜੇ ਇਹ ਕਹਿੰਦੇ, ਇਹਨਾਂ ਦੀ ਲਿਸਟ ਹੈ ਜੀ ਆਹ ਜੋਤੀ, ਰੀਨੂ, ਰੀਨਾ ਰਾਨੀ, ਹਰਜਸ, ਕਰਮਜੀਤ ਸਿੰਘ, ਕਈ ਮੌਜੂਦਾ ਸਾਬਕਾ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਕਿਹਾ ਇਹ ਗੱਲ ਕਿ ਦੇਖੋ, ਤੁਸੀਂ ਵੀ ਇਸ ਗੱਲ ਨੂੰ ਸਿਆਣੇ ਹੋਣੇ, ਔਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਉਸ ਵੇਲੇ। ਮਗਰ ਉਸ ਵੇਲੇ ਇਲੈਕਸ਼ਨ ਕਿਉਂਕਿ ਡੀਸੀ ਇਹਨਾਂ ਦਾ ਲਾਇਆ ਸੀ, ਉਹਨੇ ਖੁਰਤ-ਬੁਰਤ ਕਰਤੀ, ਉਹ ਕੋਈ ਉਹਦੇ ਤੇ ਵੀ ਕਾਰਵਾਈ ਬਣਦੀ ਆ ਕਿ ਪੋਲ ਕੋਡ ਵਾਇਲੇਸ਼ਨ ਹੋ ਰਹੀ ਸੀ। ਅੱਜ ਵੀ ਪੋਲ ਕੋਡ ਲੱਗਿਆ, ਅੱਜ ਵੀ ਇਹ ਜੀ ਵਾਇਲੇਸ਼ਨ ਮੌਜੂਦਾ ਸਰਕਾਰ ਕਰ ਰਹੀ ਹੈ। ਦੂਜੀ ਗੱਲ ਕਮਾਲ ਦੀ ਕਿ ਜਿਹਨੇ ਡੀਸੀ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਕੀਤੀ, ਉਸ ਡੀਸੀ ਸਾਹਿਬ ਨੂੰ, ਸੰਦੀਪ ਹੰਸ ਨੂੰ ਤਿੰਨ ਇੰਪੋਰਟੈਂਟ ਪੋਰਟਫੋਲੀਓ ਮੌਜੂਦਾ ਸਰਕਾਰ ਨੇ ਦਿੱਤੇ ਹੋਏ ਆ। ਮਤਲਬ ਇਹਦੇ 'ਚ ਆਪੋਜੀਸ਼ਨ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਸ਼ਿਕਾਇਤ ਕਰਤਾ ਵੀ ਆਪ, ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਉਹ ਵੀ ਇਹਨਾਂ ਦੀ ਸਰਕਾਰ ਸਮਝਦੀ ਹੈ ਚੰਗੇ ਅਫਸਰ ਆ, ਉਹਨਾਂ ਨੂੰ ਚੰਗੇ ਮਹਿਕਮੇ ਦਿੱਤੇ ਹੋਏ। ਤਿੰਨ ਚਾਰजेस ਇੰਪੋਰਟੈਂਟ ਚਾਰਜ ਮਿਲੇ ਹੋਏ ਆ। ਆਹ ਦੇਖੋ, ਆਹ ਉੱਤੇ ਚਿੱਠੀ ਆ ਜੀ, ਦਫ਼ਤਰ ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ, ਇਹ ਬਲਾਕ ਹੁਸ਼ਿਆਰਪੁਰ। ਤੁਹਾਨੂੰ ਵੀ ਪਤਾ ਇਹਦੇ ਤੇ ਕਦੇ ਐਮਐਲਏ ਦੇ ਸਾਈਨ ਹੋ ਸਕਦੇ ਆ? ਆਹ ਥੱਲੇ ਐਮਐਲਏ ਦੇ ਸਾਈਨ ਕੀਤੇ ਹੋਏ ਆ। ਬੈਨੀਫੀਸ਼ੀਅਰੀ ਦਾ ਨਾਂ ਲਿਖਿਆ ਹੋਇਆ, ਉਹਦੀ ਰਕਮ ਲਿਖੀ ਹੋਈ ਪੰਦਰਾਂ ਹਜ਼ਾਰ ਰੁਪਈਆ। ਫਿਰ ਕਮਾਲ ਦੀ ਗੱਲ ਇਹ ਹੈ ਕਿ ਚੱਬੇਵਾਲ ਸਾਹਿਬ ਨੇ, ਕਿਉਂਕਿ ਕਈਆਂ ਨੂੰ ਜਦ ਪੈਸੇ ਨਹੀਂ ਮਿਲੇ ਉਹਨਾਂ ਨੇ ਚੱਬੇਵਾਲ ਨੂੰ ਘੇਰਨਾ ਸ਼ੁਰੂ ਕਰਤਾ, ਇਹ ਬਣ ਗਿਆ ਐਮਐਲਏ ਤੇ ਇਹ ਚਾਤਰ ਬਣਿਆ। ਇਹਨੇ ਇਕੱਠੇ ਕੀਤੇ ਸਾਰੇ, ਕਹਿੰਦਾ ਆਪਾਂ ਐ ਕਰਦੇ ਆ ਜੀ, ਡੀਸੀ ਦੇ ਦਫ਼ਤਰ, ਡੀਸੀ ਦੇ ਧਰਨਾ ਲਾਵਾਂਗੇ। ਡੀਸੀ ਦੇ ਜਾਂਦੇ ਆ, ਧਰਨਾ ਲਾਉਂਦੇ ਆ ਵੀਹ ਪੰਜ ਬਾਈ ਨੂੰ। ਆਹ ਚਿੱਠੀ ਆ ਡੀਸੀ ਨੂੰ। ਡੀਸੀ ਦੇ ਧਰਨਾ ਲਾ ਕੇ ਕਹਿੰਦੇ ਕਿ ਆਹ ਪੈਸੇ ਜਾਰੀ ਹੋਏ ਸੀ ਕਾਂਗਰਸ ਵੇਲੇ ਤੇ ਇਹ ਪੈਸੇ ਆਹ ਲਾਭਪਾਤਰੀਆਂ ਨੂੰ ਮਿਲੇ ਨਹੀਂ, ਤੁਸੀਂ ਪੈਸੇ ਜਾਰੀ ਕਰੋ ਜਾਂ ਇਨਕੁਆਇਰੀ ਕਰਾਓ। ਮਗਰ ਡੀਸੀ ਸਮਝਦਾਰ ਸੀ, ਉਹ ਵੀ ਮੈਨੂੰ ਜੋ ਲੱਗਦਾ ਐਸਸੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਦਾ ਇਸ ਗੱਲ ਤੋਂ ਦਿਲ ਕਿਤੇ ਦੁਖੀ ਹੋਇਆ ਹੋਣਾ ਕਿ ਗਰੀਬਾਂ ਨਾਲ ਹੀ ਠੱਗੀ ਠੋਰੀ। ਉਸ ਡੀਸੀ ਨੇ ਅਤੇ ਨਾਲ ਹੀ ਆਪ ਦੀ ਚਿੱਠੀ ਲਾਤੀ ਪਿੱਛੇ ਫੋਰਜਰੀ ਵਾਲੀ। ਫੇਰ ਇਹ ਕਮਲੇ ਚੋਰ ਜਦੋਂ ਚੋਰੀ ਕਰਦਾ ਗਲਤੀ ਵੀ ਕਰਦਾ। ਆ ਉਹਦਾ ਮੈਮੋਰੈਂਡਮ ਹੈ ਟੂ ਡੀਸੀ, ਪਿੱਛੇ ਚਿੱਠੀ ਲੱਗੀ ਹੈ ਤੇ ਆਪ ਦੀ ਘੁੱਗੀ ਮਾਰੀ ਹੈ। ਡੀਸੀ ਉਦੋਂ ਹੀ ਕਾਗਜ਼ ਵੇਖਦਾ ਸਮਝ ਗਿਆ ਤੇ ਡੀਸੀ ਨੇ ਇਹਨੂੰ ਚਿੱਠੀ ਲਿਖੀ। ਇਹ ਆਫਿਸ ਆਫ ਡਿਪਟੀ ਕਮਿਸ਼ਨਰ, ਆ ਚਿੱਠੀ ਹੈ ਜੀ। ਆਹ ਇਹ ਚਿੱਠੀ ਹੈ ਵੀਹ ਪੰਜ ਬਾਈ ਨੂੰ, ਉਸੇ ਦਿਨ ਡੀਸੀ ਲਿਖਦਾ ਚਿੱਠੀ ਸਾਰੀ ਦੇ ਕੇ, ਉਹਦੇ ਚ memorandum to release money allocated to constituency of Chabbewal for the repair of roofs, ਸਾਰਾ ਅਮਾਉਂਟ ਪਾ ਕੇ ਅਖੀਰ 'ਚ ਬੜੀ ਇੰਪੋਰਟੈਂਟ ਗੱਲ ਹੈ ਜੋ ਮੈਂ ਪੜਨ ਲੱਗਿਆ। I would also like to bring to your kind notice that the sanction letter enclosed with your memorandum is without a dispatch number and is forged and fake. A complaint in this regard was made to Senior Superintendent of Police by the then B D P O, Hoshiarpur two, copy enclosed.
Therefore, in given circumstances, it is not possible to direct the B D O to spend the money for the said purpose. ਆ ਡੀਸੀ ਹੁਸ਼ਿਆਰਪੁਰ ਸੰਦੀਪ ਹੰਸ ਰਾਜਕੁਮਾਰ ਚੱਬੇਵਾਲ ਨੂੰ ਜਵਾਬ ਦੇ ਰਿਹਾ ਔਰ ਕਹਿ ਰਿਹਾ ਕਿ ਤੁਹਾਡੀਆਂ ਚਿੱਠੀਆਂ ਫੋਰਜ ਨੇ, ਫੇਕ ਨੇ, ਮਤਲਬ ਫੈਬਰੀਕੇਸ਼ਨ ਆਫ ਸਰਕਾਰੀ ਡਾਕੂਮੈਂਟ। ਮਤਲਬ ਇਹ ਤੋਂ ਵੱਡੀ ਫੈਬਰੀਕੇਸ਼ਨ ਤੇ ਫੋਰਜਰੀ ਕੀ ਹੋ ਸਕਦੀ ਹੈ? ਜਿਹਦੇ 'ਚ ਇਹਨੂੰ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ, ਉਹਦੀ ਜਗ੍ਹਾ ਇਹਨੂੰ ਇਨਾਮ ਮਿਲਿਆ ਕਿ ਇਹ ਹੁਣ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਣਾ। ਆ ਬੀਡੀਪੀਓ ਦੀ ਰਿਪੋਰਟ ਹੁਣ ਮੈਂ ਪੜ੍ਹ ਰਿਹਾ, ਬੀਡੀਪੀਓ ਮਾਲਪੁਰ ਇਨਕੁਆਇਰੀ ਰਿਪੋਰਟ। ਆ ਲਓ ਜੀ, ਇਹ ਤਰੀਕ ਹੈ ਜੀ ਬਾਰਾਂ ਨੌਂ ਬਾਈ। ਉਹਦੇ ਚ ਕੀ ਕਹਿ ਰਿਹਾ ਜੀ? Application regarding taking strict legal action against Doctor Rajkumar, M L A of Chabbewal constituency, Punjab, for fake and forging government documents regarding distribution of government grant to four six zero one families amounting to almost ਚਾਰ ਕਰੋੜ ਪਚਾਨਵੇਂ ਲੱਖ ਹੈ ਜਾਂ ਪੰਜ ਕਰੋੜ ਦੇ ਨੇੜੇ, under Punjab Nirman Programme for repair of roofs of houses of poor people in block Hoshiarpur two and Mahilpur, district Punjab. ਇਹ ਸਾਰੀ ਉਹਨੇ ਚਿੱਠੀ ਅੱਗੇ ਲਿਖ ਕੇ ਆ ਬੈਨੀਫੀਸ਼ਰੀਆਂ ਦੇ ਨਾਂ ਪਾਏ, ਮਤਲਬ ਇਹ ਡਿਟੇਲਡ ਇਨਕੁਆਇਰੀ ਕਰਕੇ। ਅੱਗੇ ਮੈਂ ਇੱਕ ਲਾਈਨ ਉਹਦੇ ਚੋਂ ਪੜੂੰਗਾ। ਉਕਤ ਵਿਅਕਤੀਆਂ ਨੂੰ ਮਿਤੀ ਇਕੱਤੀ ਬਾਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਂਡ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਬਿਨਾਂ ਡਿਸਪੈਚ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਜੋ ਕਿ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਸਨ। ਉਕਤ ਪੱਤਰ ਜਿਨ੍ਹਾਂ ਉੱਪਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਹਸਤਾਖਰ ਹਨ ਅਤੇ ਨਿਮਨ ਹਸਤਾਖਰ ਦੇ ਜਾਲੀ ਹਸਤਾਖਰ ਕੀਤੇ ਗਏ ਆ। ਮਤਲਬ ਉਹ ਆਪ ਕਹਿ ਰਿਹਾ ਕਿ ਇਹ ਸਾਰੇ ਮੇਰੇ ਸਿਗਨੇਚਰ ਵੀ ਫੋਰਜਡ ਔਰ ਚੱਬੇਵਾਲ ਦੇ ਫੋਰਜਡ। ਮਤਲਬ ਇੱਕ M L A who knows jolly well, ਉਹਨੂੰ ਪਤਾ ਇਸ ਗੱਲ ਦਾ ਕਿ ਬੀਡੀਪੀਓ ਤੋਂ ਜਿਹੜਾ ਵੀ ਕਾਗਜ਼ ਜਾਰੀ ਹੁੰਦਾ, ਉਹ 'ਚ ਐਮਐਲਏ ਦੇ ਸਾਈਨ ਨਹੀਂ ਹੁੰਦੇ, ਉਹ ਫੋਰਜਰੀ ਕਰ ਰਿਹਾ। ਔਰ ਫੋਰਜਰੀ ਇਕੱਲੇ ਆਪਣੇ ਸਾਈਨ ਦੀ ਨਹੀਂ ਕਰ ਰਿਹਾ, ਬੀਡੀਓ ਦੀ ਵੀ ਕਰ ਰਿਹਾ। ਕਈ ਅਫਸਰਾਂ ਦੀ ਫੋਰਜਰੀ ਕਰਨ ਵਾਲਾ ਉਹਨੇ ਕਿਹੜਾ ਚੰਗਾ ਕੰਮ ਕੀਤਾ, ਇਹ ਤਾਂ ਹੁਣ ਭਗਵੰਤ ਮਾਨ ਹੀ ਦੱਸ ਸਕਦਾ ਕਿ ਉਹਨੂੰ ਆ ਵਾਸ਼ਿੰਗ ਪਾਊਡਰ ਚੋਂ ਕੱਢ ਕੇ ਸਿੱਧੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਤਾ। ਫਿਰ ਅਗਲਾ, ਬਾਰਾਂ ਨੌ ਬਾਈ ਇਹ ਦੂਜਾ ਵੀਡੀਓ, ਪਹਿਲਾਂ ਮਾਲਪੁਰ ਵਾਲੇ ਦੀ ਚਿੱਠੀ, ਹੁਣ ਬੀਡੀਓ ਹੁਸ਼ਿਆਰਪੁਰ ਦੋ ਦੀ ਚਿੱਠੀ, ਉਹ ਵੀ ਇਹਦੀ ਫੋਰਜਰੀ, ਸਾਰੇ ਕਾਗਜ਼ ਵਿੱਚ ਲਾ ਕੇ ਇਨਕੁਆਇਰੀ ਰਿਪੋਰਟ ਹੈ ਜੀ ਇਹ। After going through facts and figures, inquiry ਕਰਨ ਤੋਂ ਬਾਅਦ ਉਹਨੇ ਆ ਚਿੱਠੀ ਬਣਾਈ ਆ, ਜਿਹ 'ਚ ਲਿਖਦਾ ਹੈ, ਵਿਸ਼ੇ ਅਧੀਨ ਸ਼ਿਕਾਇਤ ਦਾ ਮਾਮਲਾ ਵਿਧਾਨ ਸਭਾ ਚੋਣਾਂ ਦੌਰਾਨ ਚੋਣ ਜ਼ਾਬਤੇ ਦੀ ਉਲੰਘਣਾ ਦੇ ਸੰਬੰਧ ਵਿੱਚ ਮਿਤੀ ਤਿੰਨ ਦੋ ਬਾਈ ਨੂੰ ਆਨਲਾਈਨ ਸ਼੍ਰੀ ਨਰਿੰਦਰਪਾਲ ਪੁੱਤਰ ਰਾਮ ਸਰਨ ਵਾਸੀ ਪਿੰਡ ਘਨੌੜਾ, ਉਹਦਾ ਟੈਲੀਫੋਨ ਨੰਬਰ ਲਿਖਿਆ ਜੀ ਨੌਂ ਅੱਠ ਇੱਕ ਪੰਜ ਚਾਰ ਨੌਂ ਅੱਠ ਸੱਤ ਇੱਕ ਨੌਂ ਵੱਲੋਂ ਰਿਟਰਨਿੰਗ ਅਫਸਰ ਵਿਧਾਨ ਸਭਾ ਹਲਕਾ ਚੱਬੇਵਾਲ ਨੂੰ ਲਿਖਤੀ ਸ਼ਿਕਾਇਤ ਦੇ ਕੇ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਪਿੰਡ ਵਿੱਚ ਲੋਕਾਂ ਨੂੰ ਇੱਕ ਚਿੱਠੀ ਚੈੱਕ ਦੇ ਕੇ ਕਾਂਗਰਸ ਨੂੰ ਵੋਟਾਂ ਪਾਉਣ ਲਈ ਗੁੰਮਰਾਹ ਕਰ ਰਿਹਾ ਹੈ, ਜੋ ਇਸ ਦਫ਼ਤਰ ਨੂੰ ਮਿਤੀ ਸੱਤ ਬਾਈ ਨੂੰ ਡਾਇਰੀ ਡਾਇਰੀ ਹੋਇਆ ਸੀ, ਮਤਲਬ ਦ- ਦਾਇਰ ਹੋਇਆ ਹੋਣਾ ਲਿਖਿਆ, ਮਤਲਬ ਡਾਇਰੀ ਲਿਖਿਆ ਸੀ। ਉਕਤ ਸੈਕਸ਼ਨ ਪੱਤਰ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਚ ਨੰਬਰ ਸੀ। ਤੁਸੀਂ ਇਹ ਗੱਲ ਵੇਖੋ ਕਿ ਇਹ ਸਾਰੀ ਚਿੱਠੀ 'ਚ ਇਨਕੁਆਇਰੀ ਅਫਸਰ ਐਸਟੈਬਲਿਸ਼ ਕਰ ਰਿਹਾ ਪੋਲ ਕੋਡ ਵਾਇਲੇਸ਼ਨ, ਫੋਰਜਰੀ, ਸਭ ਕੁਝ, ਮਗਰ ਪਤਾ ਨਹੀਂ ਕੀ ਐਡਾ ਰਹਿਮ ਆਇਆ ਕਿ ਜਿਹੜਾ ਬੰਦਾ ਉਹ ਵਿਖਾਈ ਇਹਦੀ ਫੋਟੋ, ਉਹ ਦੂਜੀ ਫੋਟੋ ਵਿਖਾ, ਮੈਂ ਅਗਲੀ ਪੜ੍ਹਦਾ ਲਾਈਨ ਆ ਵੀ ਬੜੀ ਵੈਸੇ ਸੁਣਨ ਵਾਲੀ ਆ ਵੀ ਸੁਣ ਲਿਓ ਜੀ। ਉਪਰੋਕਤ ਤੱਥਾਂ ਨੂੰ ਇਹ ਬਲਾਕ ਵਿਕਾਸ ਪੰਚਾਇਤ ਅਫਸਰ ਹੁਸ਼ਿਆਰਪੁਰ ਦੋ, ਅਖੀਰ 'ਚ ਆਪਦੇ ਤੱਥ ਲਿਖ ਰਿਹਾ। ਉਪਰੋਕਤ ਤੱਥਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਤਿੰਨ ਗ੍ਰਾਮ ਪੰਚਾਇਤ ਜਿਸ ਵਿੱਚ ਐਮਐਲਏ ਚੱਬੇਵਾਲ ਵੱਲੋਂ ਦਿੱਤੇ ਮੈਮੋਰੈਂਡਮ ਨਾਲ ਨੱਥੀ ਬੱਸੀ ਦੌਲਤ ਖਾਂ ਦਾ ਸੈਕਸ਼ਨ ਪੱਤਰ, ਗ੍ਰਾਮ ਪੰਚਾਇਤ ਘਨੌੜਾ ਪਿੰਡ ਵਾਸੀ ਅਤੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਅਤੇ ਗ੍ਰਾਮ ਪੰਚਾਇਤ ਮਹਿਲੋ ਮਹਿਲਮੋਵਾਲ ਮਹਿਮੋਵਾਲ ਦੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਸਾਰੇ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਅਤੇ ਜਾਲੀ ਹਨ, ਜੋ ਕਿ ਜੋ ਜੋ ਕਿ ਵਿਸ਼ੇ ਅਧੀਨ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ।
ਮੈਮੋ ਮੈਮੋ
ਇਸ ਤੋਂ ਇਲਾਵਾ ਇਸ ਬਲਾਕ ਵਿੱਚ ਹੋਰ ਵੀ ਪੰਚਾਇਤਾਂ ਵਿੱਚ ਇਹੋ ਜਿਹੇ ਜਾਲੀ ਸੈਕਸ਼ਨ ਪੱਤਰ ਧਿਆਨ ਵਿੱਚ ਆਏ ਹਨ ਅਤੇ ਪਰ ਉਹ ਇਸ ਦੇ ਸੰਬੰਧ ਵਿੱਚ ਕਿਸੇ ਵੱਲੋਂ ਵੀ ਕੋਈ ਵੀ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ। ਇਸ ਕਰਕੇ ਇਸ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ ਪੈਂਹਠ ਪੰਚਾਇਤਾਂ ਵਿੱਚ ਸਾਰੇ ਸੈਕਸ਼ਨ ਪੱਤਰ ਜਾਲੀ ਹੋਣ ਦਾ ਸ਼ੱਕ ਦਾ ਸ਼ੰਕਾ ਦਾ ਵਿਸ਼ਾ ਹੈ।
ਸ਼ੰਕਾ ਦਾ ਵਿਸ਼ਾ।
ਰਿਪੋਰਟ ਆਪ ਜੀ ਦੀ ਅਗਲੇਰੀ ਕਾਰਵਾਈ ਲਈ ਪੇਸ਼ ਹੈ। ਮਤਲਬ ਉਹ ਸਾਰੀ ਬਾਰ-ਬਾਰ ਲਿਖ ਰਿਹਾ ਹੈ ਕਿ ਇਹ ਫੌਰਜਰੀ ਹੈ, ਫੌਰਜਰੀ, ਔਰ ਇੱਕ ਪੰਚਾਇਤ ਨਹੀਂ, ਪੈਂਹਠ ਪੰਚਾਇਤਾਂ ਦਾ ਉਹਦੇ 'ਚ ਜ਼ਿਕਰ ਕਰ ਰਿਹਾ। ਫੇਰ ਝੂਠੇ, ਮਤਲਬ ਇੱਕ ਕਾਗਜ਼ ਨਹੀਂ ਜੀ, ਮੈਂ ਤੁਹਾਡੇ ਕੋਲ ਅੱਜ ਪੰਜ ਸੌ ਕਾਗਜ਼ ਰੱਖੂ ਜਿੱਥੇ ਚੱਬੇਵਾਲ ਨੇ ਸਰਕਾਰੀ ਕਾਗਜ਼ਾਂ ਨੂੰ ਫੌਰਜਰੀ ਕੀਤੀ ਹੈ ਤੇ ਆਪ ਦੇ ਸਾਈਨ ਮਾਰੇ ਹੋਏ ਆ। ਨੈਕਸਟ ਸਾਈਨ ਆ ਗਿਆ ਜੀ, ਉਹ ਵਿਖਾਈ ਵੀਡੀਓ, ਤਦ ਤੱਕ ਇਹਨਾਂ ਦਾ ਮਨੋਰੰਜਨ ਕਰਦੀ ਹੈ। ਆ ਸੈਕੰਡ ਜੀ ਚਿੱਠੀ, ਇਹ ਥਰਡ ਚਿੱਠੀ, ਇਹ ਮਤਲਬ ਇਹ ਸਾਰੀਆਂ ਉਹਦੀਆਂ ਚਿੱਠੀਆਂ ਹੀ ਨੇ ਜੀ। ਇੱਕ, ਦੋ, ਆ ਸੁਣਿਓ ਚੱਬੇਵਾਲ ਕੀ ਕਹਿੰਦਾ ਹੁਣ।
ਤੇ ਸਰ, ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਕਿ ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ ਤੁਸੀਂ ਹੁਣ ਕੀ ਕੀਤਾ ਤਾਲੇ ਦਾ। ਪਰ ਸਰ, ਇਹ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ।
ਲਾਤਾ ਤੈਨੂੰ।
ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ, ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ।